ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਵਿੱਚ। ਤੇ ਅੱਜ ਆਪਾਂ ਬਹੁਤ ਹੀ ਟੇਸਟੀ ਜਿਹਾ ਸਰਦੀਆਂ ਦੀ ਸਪੈਸ਼ਲ ਰੈਸਪੀ ਗਾਜਰ ਦਾ ਹਲਵਾ ਬਣਾ ਕੇ ਤਿਆਰ ਕਰਾਂਗੇ, ਜਿਹਨੂੰ ਆਪਾਂ ਗਾਜਰ ਪਾਕ ਵੀ ਕਹਿ ਦਿੰਦੇ ਆ। ਤੇ ਬੜਾ ਈਜੀ ਮੈਥਡ ਨਾਲ ਆਪਾਂ ਤੁਹਾਨੂੰ ਦੱਸਾਂਗੇ, ਬਹੁਤ ਹੀ ਜ਼ਿਆਦਾ ਟੇਸਟੀ, ਤੇ ਭਲੇ ਤੁਸੀਂ ਹਫ਼ਤੇ ਭਰ ਲਈ ਫਰਿੱਜ ਤੋਂ ਬਾਹਰ ਹੀ ਰੱਖੀ ਰੱਖੋ ਤਾਂ ਇਹ ਖਰਾਬ ਨਹੀਂ ਹੋਊਗਾ ਤੇ ਬਹੁਤ ਹੀ ਜ਼ਿਆਦਾ ਟੇਸਟੀ ਹਲਵਾ ਬਣ ਕੇ ਤਿਆਰ ਹੋਊਗਾ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰੋ, ਲਾਈਕ ਵੀ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਸਾਰੇ ਭੈਣ ਭਰਾ। ਤੇ ਆਪਾਂ ਨੂੰ ਸਪੋਰਟ ਕਰਨ ਲਈ ਧੰਨਵਾਦ ਜੀ। ਕਮੈਂਟ ਕਰਕੇ ਦੱਸੋ ਵੀ ਵੀਡੀਓ ਕਿਹੋ ਜਿਹੀ ਲੱਗੀ ਆਪਾਂ ਨੂੰ ਤੁਹਾਨੂੰ ਆਪਣੀ। ਤੇ ਇਹਦੇ ਲਈ ਆਪਾਂ ਕਿਲੋ ਗਾਜਰਾਂ ਲਈਆਂ ਜੀ ਆਪਣੀਆਂ। ਤੇ ਗਾਜਰਾਂ ਨੂੰ ਨਾ ਤੁਸੀਂ ਧੋ ਲਿਓ, ਕਿਉਂਕਿ ਇਹਦੇ ਵਿੱਚ ਕਿਰਕ ਜਿਹੀ ਹੁੰਦੀ ਹੈ, ਨਹੀਂ ਤਾਂ ਫਿਰ ਤੁਹਾਨੂੰ ਗਾਜਰ ਪਾਕ ਦੇ ਵਿੱਚ ਕਿਰਕ ਜਿਹੀ ਆਈ ਜਾਊਗੀ। ਤੇ ਧੋ ਤੁਸੀਂ ਜ਼ਰੂਰ ਲਿਓ। ਵੈਸੇ ਤਾਂ ਆਪਣੀਆਂ ਗਾਜਰਾਂ ਸਾਫ਼ ਸੀਗੀਆਂ, ਪਰ ਫਿਰ ਵੀ ਆਪਾਂ ਇਹਨਾਂ ਨੂੰ ਨਾ ਸਾਰ ਕੇ ਰਗੜ ਰਗੜ ਕੇ ਧੋ ਲੈਣਾ ਹੈ। ਜਿਹੜੇ ਇਹਦੇ ਵਿੱਚ ਵਾਲ ਜਿਹੇ ਹੁੰਦੇ, ਉਹਨਾਂ ਦੇ ਵਿੱਚ ਥੋੜ੍ਹੀ ਜਿਹੀ ਮਿੱਟੀ ਹੁੰਦੀ ਹੈ ਜਿਹੜੀ, ਤੇ ਉਹ ਸਾਫ਼ ਹੋ ਜਾਂਦੀ ਹੈ, ਕਿਉਂਕਿ ਕਿਰਕ ਵਾਲਾ ਤਾਂ ਸਵਾਦ ਹੀ ਨਹੀਂ ਲੱਗਦਾ। ਹੁਣ ਆਪਾਂ ਇਹਨਾਂ ਨੂੰ ਛਿੱਲ ਲਾਂਗੇ ਜੀ ਆਪਣੀਆਂ ਗਾਜਰਾਂ ਨੂੰ। ਤੇ ਸਾਰੇ ਆਪਾਂ ਲੂੰ ਜੇ ਲਾਤੇ ਉੱਤੋਂ, ਤੇ ਹੁਣ ਆਪਾਂ ਇਹਨੂੰ ਨਾ ਕੱਦੂਕਸ ਕਰਾਂਗੇ। ਨਾ ਤਾਂ ਬਾਹਲੇ ਬਰੀਕ ਪਾਸੇ ਵਾਲੇ ਨਾਲ ਕਰਾਂਗੇ ਤੇ ਨਾ ਹੀ ਬਾਹਲੇ ਮੋਟਿਆਂ ਨਾਲ, ਜਿਹੜਾ ਅੱਧ ਵਿਚਾਲੇ ਹੁੰਦਾ ਨਾ, ਉਹਦੇ ਨਾਲ ਆਪਾਂ ਕੱਦੂਕਸ ਕੀਤਾ ਇਹਨੂੰ। ਸਾਰੀਆਂ ਗਾਜਰਾਂ ਨੂੰ ਆਪਾਂ ਕੱਦੂਕਸ ਕਰ ਲਿਆ ਏ। ਤੇ ਹੁਣ ਆਪਾਂ ਪਹਿਲਾਂ ਪਾਵਾਂਗੇ ਜੀ ਦੇਸੀ ਘਿਓ ਆਪਣੀ ਕੜਾਹੀ ਦੇ ਵਿੱਚ। ਤੇ ਇਹਦੇ ਵਿੱਚ ਨਾ ਆਪਾਂ ਡਰਾਈ ਫਰੂਟ ਆ ਜਿਹੜੇ, ਉਹਨਾਂ ਨੂੰ ਭੁੰਨ ਲਾਂਗੇ। ਤੁਸੀਂ ਆਪਦੀ ਮਰਜ਼ੀ ਨਾਲ ਕੋਈ ਵੀ ਡਰਾਈ ਫਰੂਟ ਹੈ ਜਿਹੜੇ, ਉਹਨਾਂ ਨੂੰ ਪਾ ਸਕਦੇ ਆ। ਜਿਵੇਂ ਆਪਾਂ ਲਏ ਆ ਕਾਜੂ, ਬਦਾਮ ਤੇ ਥੋੜ੍ਹੀਆਂ ਜਿਹੀਆਂ ਦਾਖਾਂ ਲਈਆਂ ਏ। ਤੇ ਇਹਨਾਂ ਨੂੰ ਆਪਾਂ ਭੁੰਨ ਲਾਂਗੇ ਜੀ ਘਿਓ ਦੇ ਵਿੱਚ। ਤੇ ਡਰਾਈ ਫਰੂਟ ਨੂੰ ਕੱਢ ਕੇ ਆਪਾਂ ਪਾਸੇ ਰੱਖ ਲਿਆ ਕੌਲੀ ਦੇ ਵਿੱਚ। ਹੁਣ ਉਸੇ ਘਿਓ ਦੇ ਵਿੱਚ ਹੀ ਆਪਾਂ ਆਪਣੀਆਂ ਗਾਜਰਾਂ ਨੂੰ ਭੁੰਨਣ ਲਈ ਪਾ ਦਿਆਂਗੇ। ਅੱਧਾ ਪੌਣਾ ਘੰਟਾ ਆਪਾਂ ਗਾਜਰਾਂ ਨੂੰ, ਪਹਿਲਾਂ ਕੱਲੀਆਂ ਗਾਜਰਾਂ ਨੂੰ ਆਪਾਂ ਤੇ ਆਹ ਘਿਓ ਦੇ ਵਿੱਚ ਭੁੰਨਾਂਗੇ, ਜਿੰਨਾ ਚਿਰ ਇਹ ਪੂਰੀ ਤਰ੍ਹਾਂ ਨਾ ਸੌਫਟ ਨਹੀਂ ਹੁੰਦੀਆਂ, ਕਿਉਂਕਿ ਜੇ ਆਪਾਂ ਪਹਿਲੇ ਦੁੱਧ ਪਾਤਾ ਤਾਂ ਜਿਹੜੀਆਂ ਆਪਣੀਆਂ ਗਾਜਰਾਂ ਆ ਬਿਲਕੁਲ ਸੌਫਟ ਨਹੀਂ ਹੋਣਗੀਆਂ ਉਹ। ਤੇ ਤਾਨੇ ਕਰਕੇ ਆਪਾਂ ਅੱਧਾ ਪੌਣਾ ਘੰਟਾ ਆਪਣੀਆਂ ਗਾਜਰਾਂ ਨੂੰ ਪਕਾਵਾਂਗੇ ਪਹਿਲਾਂ, ਤੇ ਢੱਕ ਕੇ ਆਪਾਂ ਪੱਕਣ ਲਈ ਰੱਖ ਦਿਆਂਗੇ ਆਪਣੀਆਂ ਗਾਜਰਾਂ ਨੂੰ। ਵਿੱਚ ਵਿੱਚ ਦੀ ਆਪਾਂ ਹਿਲਾਉਂਦੇ ਰਹਿਣਾ ਜੀ। ਤੇ ਕੜਾਹੀ ਹੈ ਜਿਹੜੀ ਤੁਸੀਂ ਉਹ ਭਾਰੇ ਤਲੇ ਦੀ ਲਿਆਓ। ਬਿਲਕੁਲ ਸਲੋ ਅੱਗ ਤੇ ਆਪਾਂ ਇਹਨਾਂ ਨੂੰ ਧਰਤਾ ਹੈ ਆਪਣੀਆਂ ਗਾਜਰਾਂ ਨੂੰ ਅੱਧੇ ਪੌਣੇ ਘੰਟੇ ਲਈ। ਤੇ ਆਪਾਂ ਅੱਧੇ ਘੰਟੇ ਬਾਅਦ ਇਹਨੂੰ ਚੈੱਕ ਕੀਤਾ, ਆਪਣੀਆਂ ਗਾਜਰਾਂ ਬਿਲਕੁਲ ਸੌਫਟ ਹੋ ਗਈਆਂ ਏ ਤੇ ਇਹਨਾਂ ਦੀ ਜਿਹੜੀ ਮਾਤਰਾ ਉਹ ਅੱਧੀ ਰਹਿ ਗਈ ਹੈ, ਕਿਉਂਕਿ ਇਹ ਪੂਰੀ ਤਰ੍ਹਾਂ ਨਾਲ ਪੱਕ ਗਈਆਂ ਆਪਣੀਆਂ ਗਾਜਰਾਂ। ਤੇ ਹੁਣ ਆਪਾਂ ਇਹਦੇ ਵਿੱਚ ਦੁੱਧ ਪਾ ਸਕਦੇ ਹਾਂ, ਕਿਉਂਕਿ ਆਪਣੀਆਂ ਗਾਜਰਾਂ ਬਿਲਕੁਲ ਪੱਕ ਗਈਆਂ ਏ।
ਤੇ ਦੁੱਧ ਆਪਾਂ ਸਣੇ ਮਲਾਈ ਪਾਵਾਂਗੇ ਜੀ। ਆਪਣਾ ਜਿਹੜਾ ਦੁੱਧ ਆ ਉਹਨੂੰ ਉਬਾਲਾ ਦਵਾਇਆ ਪਿਆ ਸੀਗਾ ਤੇ ਆਪਾਂ ਕਿੱਲੋ ਤੋਂ ਵੱਧ ਹੀ ਪਾਇਆ, ਕਿਉਂਕਿ ਆਪਣਾ ਜਿਹੜਾ ਜੱਗ ਹੈ, ਕੱਪ ਹੈ, ਇਹ ਹੈਗਾ ਅੱਧਾ ਕਿੱਲੋ ਤੋਂ ਵੱਧ ਦਾ ਹੀ ਹੈ, ਆਪਾਂ ਮਿਣ ਕੇ ਵੀ ਦੇਖਿਆ ਵਾ। ਤੇ ਸਣੇ ਮਲਾਈ ਆਪਾਂ ਪਾ ਲਾਂਗੇ ਜਿਹਦੇ ਵਿੱਚ ਕਿੱਲੋ ਦੁੱਧ। ਪਹਿਲੇ ਆਪਣਾ ਉਬਾਲਾ ਦਵਾਇਆ ਪਿਆ ਸੀਗਾ ਦੁੱਧ ਨੂੰ ਤੇ ਆਪਾਂ ਦੁੱਧ ਸਾਰਾ ਪਾ ਦਿਆਂਗੇ ਵਿੱਚ ਦੋਨੇ ਕੱਪ ਹੀ। ਤੇ ਹੁਣ ਮਾੜਾ ਜਿਹਾ ਤੁਹਾਨੂੰ ਧਿਆਨ ਰੱਖਣਾ ਪਊਗਾ, ਕਿਉਂਕਿ ਮੈਂ ਤਾਂ ਫੁੱਲ ਅੱਗ ਕਰਕੇ ਕੋਲੇ ਖੜ੍ਹ ਕੇ ਇਹਨੂੰ ਦਵਾ ਦਵ ਉਬਾਲਾ ਦਵਾ ਲਿਆ ਸੀਗਾ ਤੇ ਥੋੜ੍ਹਾ ਜਿਹਾ ਛੇਤੀ ਕੰਮ ਹੋ ਜਾਂਦਾ ਆਪਣਾ। ਤੇ ਜੇ ਤੁਸੀਂ ਹੋਰ ਕੰਮ ਧੰਦਾ ਆਪਣਾ ਕਰਨਾ ਤਾਂ ਫਿਰ ਤੁਹਾਨੂੰ ਅੱਗ ਜਿਹੜੀ ਉਹ ਥੋੜ੍ਹੀ ਰੱਖਣੀ ਪਊਗੀ। ਤੇ ਵਿੱਚ ਵਿੱਚ ਦੀ ਆਪਾਂ ਇਹਨੂੰ ਚੈੱਕ ਕਰਦੇ ਰਹੇ ਹਾਂ ਜੀ। ਤੇ ਜਿੰਨਾ ਚਿਰ ਆਪਣਾ ਜਿਹੜਾ ਦੁੱਧ ਆ ਸਾਰਾ ਮੱਚ ਨਹੀਂ ਜਾਂਦਾ ਬਿਲਕੁਲ, ਖੋਆ ਤੇ ਗਾਜਰਾਂ ਰਹਿ ਗਈਆਂ, ਓਨਾ ਚਿਰ ਆਪਾਂ ਨੂੰ ਇਹਨਾਂ ਨੂੰ ਪਕਾਉਣਾ ਪੈਣਾ ਆਪਣੇ ਗਾਜਰ ਪਾਕ ਨੂੰ। ਬੜੀ ਹੈਲਦੀ ਰੈਸਪੀ ਆ ਤੇ ਵੈਸੇ ਤਾਂ ਸਾਰੇ ਘਰਾਂ ਦੇ ਵਿੱਚ ਗਾਜਰ ਪਾਕ ਬਣਦਾ ਹੀ ਆ ਜੀ ਹੁਣ ਸਿਆਲਾਂ ਦੇ ਵਿੱਚ। ਤੇ ਅੱਗ ਥੋੜ੍ਹੀ ਕਰਕੇ ਆਪਾਂ ਇਹਨੂੰ ਪੱਕਣ ਲਈ ਰੱਖਤਾ ਸੀਗਾ ਜੀ। ਤੇ ਦੁੱਧ ਸੀਗਾ ਜਿਹੜਾ ਸਾਰਾ ਮੱਚ ਗਿਆ ਬਿਲਕੁਲ, ਖੋਆ ਤੇ ਆਪਣੀਆਂ ਗਾਜਰਾਂ ਹੀ ਰਹਿ ਗਈਆਂ, ਜਿਹੜਾ ਮਾੜਾ ਮੋਟਾ ਪਾਣੀ ਸੀਗਾ ਮੱਚ ਗਿਆ ਦੁੱਧ ਦੇ ਵਿੱਚ। ਤੇ ਹੁਣ ਆਪਾਂ ਇਹਦੇ ਵਿੱਚ ਖੰਡ ਪਾਵਾਂਗੇ ਜੀ। ਤੇ ਜਿਹੜਾ ਪਾਸਿਆਂ ਤੇ ਖੋਆ ਆਪਣਾ ਲੱਗਦਾ ਹੈ ਉਹ ਨਾਲ ਦੀ ਨਾਲ ਆਪਾਂ ਲਾਹੁੰਦੇ ਅੱਗੇ ਤਾਂ ਠੀਕ ਆ, ਨਹੀਂ ਤਾਂ ਫਿਰ ਬਾਹਲਾ ਨਾਲ ਚਿਪਕ ਜੇ ਜਾਂਦਾ ਹੈ। ਤੇ ਅੱਧੀ ਕੁ ਕੌਲੀ ਆਪਾਂ ਖੰਡ ਦੀ ਪਾਵਾਂਗੇ, ਕਿਉਂਕਿ ਆਪਾਂ ਖਾ ਕੇ ਦੇਖੀਆਂ ਸੀਗੀਆਂ, ਜਿਹੜੀਆਂ ਗਾਜਰਾਂ ਸੀਗੀਆਂ ਨਾ ਉਹ ਆਪਣੀਆਂ ਬਹੁਤ ਮਿੱਠੀਆਂ ਸੀਗੀਆਂ। ਫਿਰ ਵੀ ਆਪਾਂ ਅੱਧੀ ਕੁ ਕੌਲੀ ਖੰਡ ਦੀ ਪਾਤੀ ਆ, ਕਿਉਂਕਿ ਸਿਆਲਾਂ ਦੇ ਵਿੱਚ ਮਿੱਠਾ ਜ਼ਿਆਦਾ ਚੰਗਾ ਲੱਗਦਾ ਏ। ਤੇ ਹੁਣ ਆਪਾਂ ਮਾੜਾ ਮੋਟਾ ਜਿਹੜਾ ਖੰਡ ਪਾਣੀ ਛੱਡੂਗੀ ਉਹ ਵੀ ਪਕਾ ਲਾਂਗੇ ਵਿੱਚ ਹੀ। ਤੇ ਆਪਾਂ ਤਿੰਨ ਚਾਰ ਇਲਾਇਚੀਆਂ ਕੁੱਟ ਕੇ ਪਾ ਦਿਆਂਗੇ ਇਹਦੇ ਵਿੱਚ। ਆਪਾਂ ਕੁੱਟ ਲਿਆ ਆਪਣੀਆਂ ਇਲਾਇਚੀਆਂ ਨੂੰ, ਇਹਦੇ ਨਾਲ ਫਲੇਵਰ ਹੈ ਜਿਹੜਾ ਬਹੁਤ ਵਧੀਆ ਆਊਗਾ ਆਪਣੇ ਹਲਵੇ ਦਾ। ਜੋ ਆਪਣਾ ਸਾਰਾ ਪਾਣੀ ਮੱਚ ਗਿਆ ਇਹਦੇ ਵਿੱਚ, ਜਿਹੜਾ ਮਾੜਾ ਮੋਟਾ ਖੰਡ ਨੇ ਪਾਣੀ ਛੱਡਿਆ ਸੀਗਾ ਉਹ ਵੀ ਸਾਰਾ ਮੱਚ ਗਿਆ ਏ। ਤੇ ਜਿੰਨਾ ਚਿਰ ਆਪਣੇ ਜਿਹੜਾ ਕੜਾਹੀ ਨਹੀਂ ਛੱਡ ਦਿੰਦਾ ਹਲਵਾ, ਓਨਾ ਚਿਰ ਆਪਾਂ ਇਹਨੂੰ ਪਕਾਈ ਜਾਣਾ ਇਹਨੂੰ। ਲਓ ਜੀ, ਆਪਣੀ ਕੜਾਹੀ ਬਿਲਕੁਲ ਥੱਲੇ ਸਾਫ਼ ਹੋਈ ਹੈ, ਇਹਦਾ ਮਤਲਬ ਹੈ ਇਹਦੇ ਵਿੱਚ ਇੱਕ ਬੂੰਦ ਵੀ ਪਾਣੀ ਦੀ ਨਹੀਂ ਰਹੀ। ਤੇ ਗਾਜਰ ਪਾਕ ਆਪਣਾ ਬਣ ਕੇ ਹੋ ਗਿਆ ਬਿਲਕੁਲ ਤਿਆਰ, ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਦੀ। ਤੇ ਇਹਨੂੰ ਤੁਸੀਂ ਜ਼ਰੂਰ ਬਣਾਇਓ ਜੀ। ਤੇ ਹੁਣ ਆਪਾਂ ਜਿਹੜੇ ਡਰਾਈ ਫਰੂਟ ਸੀਗੇ ਨਾ ਪਹਿਲਾਂ ਰੱਖੇ, ਤੇ ਉਹ ਆਪਾਂ ਥੋੜ੍ਹੇ ਜਿਹੇ ਕੱਟ ਕੇ ਇਹਦੇ ਵਿੱਚ ਪਾ ਦੇ ਤੇ ਥੋੜ੍ਹੇ ਜਿਹੇ ਆਪਾਂ ਰੱਖ ਲਏ ਸੀ, ਉਹਨੂੰ ਉੱਤੇ ਸਜਾ ਦਿਆਂਗੇ ਆਪਾਂ। ਤੇ ਡਰਾਈ ਫਰੂਟ ਤੁਸੀਂ ਆਪਦੀ ਪਸੰਦ ਦੇ ਕੋਈ ਵੀ ਪਾ ਸਕਦੇ ਆ।
ਜੇ ਨਹੀਂ ਡਰਾਈ ਫਰੂਟ ਪਾਉਣੇ ਤਾਂ ਉਹ ਤੁਹਾਡੀ ਮਰਜ਼ੀ ਆ, ਬਿਨਾਂ ਡਰਾਈ ਫਰੂਟ ਤੋਂ ਵੀ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ ਏ। ਤੇ ਹੁਣ ਆਪਾਂ ਇਹਨੂੰ ਸਰਵ ਕਰ ਲੈਂਦੇ ਹਾਂ ਜੀ ਪਲੇਟ ਦੇ ਵਿੱਚ। ਲਓ ਜੀ, ਬਿਲਕੁਲ ਬੂੰਦ ਵੀ ਪਾਣੀ ਦੀ ਜਾਂ ਇਹ ਬਿਲਕੁਲ ਸੁੱਕਾ ਸੁੱਕਾ ਬਣਿਆ, ਜਿਵੇਂ ਆਪਾਂ ਵਿਆਹਾਂ ਦੇ ਵਿੱਚ ਨਹੀਂ ਖਾਂਦੇ ਹੁੰਦੇ, ਆਪਾਂ ਨੂੰ ਥੋੜ੍ਹਾ ਜਿਹੜੇ ਵਿਆਹਾਂ ਦੇ ਵਿੱਚ ਹੁੰਦਾ ਏ ਤਾਂ ਆਪਾਂ ਉੱਥੇ ਖਾਂਦੇ ਹੁੰਦੇ ਹਾਂ, ਬਿਲਕੁਲ ਉਹੋ ਜਿਹਾ ਹੀ ਆਪਣਾ ਹਲਵਾ ਬਣ ਕੇ ਤਿਆਰ ਹੋਇਆ ਏ। ਤੇ ਗਰਮਾ ਗਰਮ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ ਇਹ। ਬਾਹਰ ਰੱਖ ਕੇ ਵੀ ਫਰਿੱਜ ਤੋਂ ਇਹ ਖਰਾਬ ਨਹੀਂ ਹੁੰਦਾ, ਕਿਉਂਕਿ ਇਹਦੇ ਵਿੱਚ ਪਾਣੀ ਬਿਲਕੁਲ ਵੀ ਨਹੀਂ, ਆਪਾਂ ਬਿਲਕੁਲ ਖੋਏ ਦੀ ਤਰ੍ਹਾਂ ਬਣਾ ਲਿਆ ਇਹਨੂੰ। ਤੇ ਆਪਣਾ ਹਲਵਾ ਬਣ ਕੇ ਹੋਇਆ ਜੀ ਤਿਆਰ। ਤੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਸ਼ੇਅਰ ਤੇ ਲਾਇਕ ਜ਼ਰੂਰ ਕਰ ਦਿਆ ਕਰੋ। ਤੇ ਮਿਲਦੇ ਹਾਂ ਜੀ ਤੁਹਾਨੂੰ ਫੇਰ, ਸਤਿ ਸ਼੍ਰੀ ਅਕਾਲ।